ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ RPD24, ਮੈਂ ਹਾਂ ਸਾਰਿਕਾ ਅਟਵਾਲ। ਪ੍ਰੋਗਰਾਮ ਹੈ ਵਿਚਾਰ ਵਟਾਂਦਰਾ, ਜਿਸ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵਿਰਲੀ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ।
ਧੰਨਵਾਦ ਜੀ।
ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਜਿਵੇਂ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਲਗਾਤਾਰ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀਆਂ ਤੇ ਐਕਸ਼ਨ ਲਿਆ ਜਾ ਰਿਹਾ ਹੈ, ਜਿਸ ਦੇ ਚਲਦੇ ਦੋ ਜਹਾਜ਼ ਪਹਿਲਾਂ ਹੀ ਅੰਮ੍ਰਿਤਸਰ ਲੈਂਡ ਕਰ ਚੁੱਕੇ ਨੇ ਡਿਪੋਰਟਡ ਭਾਰਤੀਆਂ ਦੇ, ਤੇ ਇਸੇ ਤਰ੍ਹਾਂ ਤੀਜਾ ਜਹਾਜ਼ ਵੀ ਬੀਤੇ ਦਿਨ ਲੈਂਡ ਕਰ ਗਿਆ ਅੰਮ੍ਰਿਤਸਰ। ਇਸ ਬਾਰੇ ਕੀ ਕਹਿਣਾ ਚਾਹੋਗੇ ਸਰ?
ਦੇਖੋ ਮੈਡਮ ਸਾਰਿਕਾ ਅਟਵਾਲ ਜੀ, ਇਹ ਬਹੁਤ ਇੱਕ ਅਜੀਬ ਸਥਿਤੀ ਬਣ ਗਈ ਹੈ ਕਿ ਲੋਕ ਲੱਖਾਂ ਕਰੋੜਾਂ ਰੁਪਈਆ ਖਰਚ ਕੇ ਬਹੁਤ ਔਖੇ ਰਸਤਿਆਂ ਦੀ ਹੋ ਕੇ ਅਮਰੀਕਾ ਦੀ ਧਰਤੀ ਤੇ ਪਹੁੰਚੇ ਸੀ ਤੇ ਉਹ ਵਾਪਸ ਆ ਗਏ।
ਜੀ। ਬਿਲਕੁਲ। ਜੀ।
ਇਹ ਜਿੱਥੇ ਪਰਿਵਾਰਾਂ ਨੂੰ ਦੁੱਖ ਹੈ, ਉਹਨਾਂ ਦੀ ਆਰਥਿਕਤਾ ਟੁੱਟ ਗਈ ਹੈ, ਉਹਨਾਂ ਦੇ ਘਰ-ਬਾਰ ਵਿਕ ਗਏ ਨੇ, ਉਹਨਾਂ ਦੀਆਂ ਜ਼ਮੀਨਾਂ ਵਿਕ ਗਈਆਂ ਨੇ, ਉਸ ਸਾਰੇ ਦੇ ਵਿੱਚ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਵੀ ਸਮਝ ਨਹੀਂ ਆ ਰਹੀ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ।
ਜੀ।
ਇਹੋ ਹੀ ਹਾਲਤ ਸਾਡੇ ਪੱਤਰਕਾਰ ਭਾਈਚਾਰੇ ਦੀ ਵੀ ਹੈ ਵੀ ਇਸ ਖਬਰ ਦੀ ਕਿਵੇਂ ਜਿਹੜੀ ਹੈ ਉਹ ਪੇਸ਼ਕਾਰੀ ਕਰਨੀ।
ਜੀ।
ਮੈਂ ਸਮਝਦਾ ਕਿ ਜਿਹੜਾ ਜਹਾਜ਼ ਤੀਸਰਾ 112 ਭਾਰਤੀਆਂ ਨੂੰ ਲੈ ਕੇ ਆਇਆ, ਇਹਦੇ ਆਉਣ ਤੋਂ ਪਹਿਲਾਂ ਇੱਕ ਗੱਲ ਕਹੀ ਜਾ ਰਹੀ ਸੀ ਵੀ 157 ਭਾਰਤੀ ਤੀਸਰੇ ਜਹਾਜ਼ 'ਚ ਆ ਰਹੇ ਨੇ, ਜਦ ਕਿ ਜਿਹੜੀ ਉਹਦੀ ਐਗਜ਼ੈਕਟ ਗਿਣਤੀ ਹੈ ਉਹ 112 ਨਿਕਲੀ।
ਜੀ।
ਇਦਾਂ ਹੀ ਦੂਸਰੇ ਜਹਾਜ਼ ਦੀ ਵੀ ਗਿਣਤੀ ਐਕਚੁਅਲ ਹੋਰ ਨਿਕਲੀ ਜਿਹੜੀ ਪਹਿਲਾਂ ਦੱਸੀ ਗਈ ਸੀ।
ਜੀ ਜੀ ਬਿਲਕੁਲ।
ਤੇ 5 ਫਰਵਰੀ ਨੂੰ ਆਏ ਪਹਿਲੇ ਜਹਾਜ਼ ਦੀ ਵੀ ਗਿਣਤੀ 'ਚ ਫਰਕ ਸੀ। ਇਹਦਾ ਮਤਲਬ ਇੱਕ ਇਹ ਕਲੀਅਰ ਹੈ ਵੀ ਜਿਹੜੇ ਭਾਰਤੀ ਡਿਪੋਰਟ ਹੋ ਕੇ ਇੰਡੀਆ ਆ ਰਹੇ ਨੇ, ਉਹਨਾਂ ਬਾਰੇ ਅਮਰੀਕਾ ਦਾ ਵਿਦੇਸ਼ ਮੰਤਰਾਲਾ ਜਿਹੜਾ ਆ, ਉਹ ਜਿਹੜੀ ਇਨਫੋਰਮੇਸ਼ਨ ਭਾਰਤੀ ਵਿਦੇਸ਼ ਮੰਤਰਾਲੇ ਰਾਹੀਂ ਸਾਨੂੰ ਭੇਜ ਰਿਹਾ ਹੈ, ਉਹ ਜਾਂ ਤਾਂ ਪੂਰੀ ਨਹੀਂ ਜਾਂ ਪੂਰੀ ਜਿਹੜੀ ਆ ਪੱਤਰਕਾਰ ਭਾਈਚਾਰੇ ਤੱਕ ਪਹੁੰਚ ਨਹੀਂ ਰਹੀ, ਤੇ ਉਹ ਜਿਹੜੀਆਂ ਕਿਆਸ ਰਾਈਆਂ ਨੇ ਉਹ ਉਹਦੇ ਚੋਂ ਕਈ ਤਰ੍ਹਾਂ ਦੇ ਭੁਲੇਖੇ ਨਿਕਲ ਰਹੇ ਨੇ।
ਜੀ।
ਪਹਿਲੇ ਜਿਹੜੇ ਲੋਕ ਆਏ ਉਹਨਾਂ ਵਿੱਚ ਕਿਸੇ ਨੇ ਵੀ, ਮਤਲਬ ਜਿਹਨੂੰ ਕਹਿੰਦੇ ਨਾ ਲੱਤ ਗੱਡ ਕੇ ਇਹ ਨਹੀਂ ਕਿਹਾ ਵੀ ਸਾਡੇ ਪੈਰਾਂ ਨੂੰ ਬੇੜੀਆਂ ਪਾ ਕੇ, ਹੱਥਾਂ ਨੂੰ ਕੜੀਆਂ ਪਾ ਕੇ ਇਹ ਜਹਾਜ਼ ਵਿੱਚ ਸਾਨੂੰ ਬੰਧਕ ਬਣਾ ਕੇ ਲੈ ਕੇ ਆਏ ਨੇ। ਵੈਸੇ ਤਾਂ ਕਿਸੇ ਆਜ਼ਾਦ ਦੇਸ਼ ਦੀ ਟੈਰੀਟਰੀ ਦੇ ਵਿੱਚ ਜਦੋਂ ਕਿਸੇ ਦੂਸਰੇ ਦੇਸ਼ ਦਾ, ਭਾਵੇਂ ਉਹ ਮਿੱਤਰ ਦੇਸ਼ ਹੀ ਹੋਵੇ, ਫੌਜੀ ਜਹਾਜ਼ ਐਂਟਰ ਕਰਦਾ ਹੈ ਤਾਂ ਉਹਦੇ ਪ੍ਰੋਟੋਕੋਲ ਵੱਖਰੇ ਹੁੰਦੇ ਨੇ।
ਜੀ।
ਇਹ ਤਾਂ ਸਾਡੇ ਦੇਸ਼ ਦੇ ਨਾਗਰਿਕਾਂ ਨੂੰ ਲੈ ਕੇ ਆ ਰਿਹਾ ਹੈ ਤੇ ਇਦਾਂ ਲੈ ਕੇ ਆ ਰਿਹਾ ਹੈ ਜਿਵੇਂ ਇਹਨਾਂ ਨੇ ਬਹੁਤ ਵੱਡਾ ਉੱਥੇ ਦੀ ਧਰਤੀ ਤੇ ਗੁਨਾਹ ਕੀਤਾ ਹੋਵੇ। ਦੂਸਰੀ ਗੱਲ, ਮੈਂ ਇਹ ਸਮਝਦਾ ਕਿ ਇਹ ਇਕੱਲੇ ਹਿੰਦੁਸਤਾਨ ਨੂੰ ਨਹੀਂ ਜਹਾਜ਼ ਆ ਰਿਹਾ, ਇਹ ਵੱਖ-ਵੱਖ ਦੁਨੀਆ ਦੇ ਹਿੱਸਿਆਂ ਵਿੱਚ ਇਸ ਤਰ੍ਹਾਂ ਦੇ ਡਿਪੋਰਟੀਜ਼ ਜਾ ਰਹੇ ਨੇ।
ਜੀ।
ਉਹਨਾਂ ਦੇ ਜਾਣ ਦੇ ਨਾਲ ਸੰਸਾਰ ਪੱਧਰ ਤੇ ਇੱਕ ਐਨਵਾਇਰਮੈਂਟ ਬਣ ਗਿਆ। ਸਾਰੇ ਦੇਸ਼ ਡਿਪੋਰਟੀਜ਼ ਨੂੰ ਲੈ ਕੇ, ਜਿਹੜੇ ਇਦਾਂ ਦੇ ਜਿਨ੍ਹਾਂ ਨੂੰ ਪੰਜਾਬੀ ਭਾਸ਼ਾ 'ਚ ਅਸੀਂ ਫੌਜੀ ਕਹਿੰਦੇ ਆ, ਜਿਹੜੇ ਬਿਨਾਂ ਕਾਗਜ਼ਾਂ ਪੱਤਰਾਂ ਤੋਂ ਕਿਸੇ ਦੇਸ਼ ਵਿੱਚ ਵੜ ਜਾਂਦੇ ਆ, ਇਹਨਾਂ ਦੇ ਖਿਲਾਫ ਸਾਰੇ ਦੇਸ਼ ਸਖਤੀ ਨਾਲ ਇੱਕ ਫੈਸਲਾ ਕਰਨ ਲੱਗੇ ਨੇ। ਆਉਣ ਵਾਲੇ ਦਿਨਾਂ 'ਚ ਸੁਣਨ 'ਚ ਆਇਆ ਕਿ ਇੰਗਲੈਂਡ ਤੋਂ ਵੀ ਜਹਾਜ਼ ਆਉਣੇ ਨੇ। ਹੁਣ ਸਵਾਲ ਇਹ ਹੈ ਕਿ ਹਿੰਦੁਸਤਾਨ ਦੀ ਜਿਹੜੀ ਪ੍ਰਭੂ ਸੱਤਾ ਆ, ਉਸ ਵਿੱਚ ਅਮਰੀਕਾ ਦਾ ਜਹਾਜ਼ ਜਿਵੇਂ ਪ੍ਰਵੇਸ਼ ਕਰ ਰਿਹਾ ਤੇ ਭਾਰਤ ਦੇ ਨਾਗਰਿਕਾਂ ਨੂੰ, ਔਰਤਾਂ ਨੂੰ, ਬੱਚਿਆਂ ਨੂੰ ਵੀ ਜਿਸ ਤਰੀਕੇ ਨਾਲ ਬੰਧਕ ਬਣਾ ਕੇ ਲਿਆ ਰਿਹਾ, ਉਹ ਆਪਣੇ ਆਪ ਵਿੱਚ ਇੱਕ ਸਵਾਲ ਖੜ੍ਹਾ ਹੋ ਰਿਹਾ ਸੀ। ਤੇ ਉਹ ਸਵਾਲ ਖੜ੍ਹਾ ਹੋ ਰਿਹਾ ਸੀ ਮੋਦੀ ਸਰਕਾਰ ਤੇ, ਤੇ ਮੋਦੀ ਟਰੰਪ ਦੀ ਦੋਸਤੀ ਤੇ ਵੀ ਉਹ ਸਵਾਲ ਬਣ ਰਿਹਾ ਸੀ। ਉਸ ਸਵਾਲ ਦੇ ਕਰਕੇ ਇਸ ਤੀਸਰੇ ਜਹਾਜ਼ ਦੇ ਵਿੱਚ ਜਿਹੜੇ ਵੀ ਮੁਸਾਫਰ ਆਏ ਨੇ, ਉਹਨਾਂ ਮੁਸਾਫਰਾਂ ਦੇ ਵਿੱਚ ਔਰਤਾਂ ਤੇ ਬੱਚਿਆਂ ਨੂੰ ਹੱਥਕੜੀਆਂ ਨਹੀਂ ਲੱਗੀਆਂ।
ਨਹੀਂ ਲੱਗੀਆਂ ਜੀ।
ਇਹ ਗੱਲ ਜਿਹੜੀ ਹੈ, ਇਹ ਚੰਗੀ ਹੈ ਕਿ ਉਹ ਔਰਤਾਂ ਤੇ ਬੱਚਿਆਂ ਨੂੰ ਹੱਥਕੜੀਆਂ ਤੋਂ ਬਿਨਾਂ ਲੈ ਕੇ ਆਏ। ਅਜੇ ਤੱਕ ਤਿੰਨ ਜਹਾਜ਼ ਆ ਗਏ ਨੇ। ਅਜੇ ਤੱਕ ਇਹ ਨਹੀਂ ਸਮਝ ਆ ਰਹੀ ਕਿ ਇਹ ਜਹਾਜ਼ ਜਿਹੜੇ ਫੌਜੀ ਜਹਾਜ਼ ਆ ਰਹੇ ਨੇ, ਇਹਨਾਂ ਤੇ 4 ਗੁਣਾ ਤੋਂ ਲੈ ਕੇ 8 ਗੁਣਾ ਤੱਕ ਵੱਧ ਖਰਚੇ, ਐਸਟੀਮੇਟਡ ਖਰਚੇ ਨੇ, ਕਿ ਜਿਹੜਾ ਪੈਸੇਂਜਰ ਜਹਾਜ਼ ਹੈ, ਉਹਦੇ ਨਾਲੋਂ ਇਹ ਕਿਉਂ ਇੰਨਾ ਮਹਿੰਗੇ ਜਹਾਜ਼ 'ਚ ਆਉਣਾ ਆ? ਕੀ ਉਹ ਖਰਚੇ ਭਾਰਤ ਸਰਕਾਰ ਨੇ ਝੱਲਣੇ ਨੇ? ਕੀ ਉਹ ਖਰਚੇ ਅਮਰੀਕਾ ਨੇ ਝੱਲਣੇ ਨੇ? ਜੇ ਉਹ ਸਾਡੀਆਂ ਸਰਕਾਰਾਂ ਨੇ ਹੀ ਝੱਲਣੇ ਨੇ, ਤੇ ਸਰਕਾਰਾਂ ਆਪਸ ਵਿੱਚ ਸੰਧੀ ਕਿਉਂ ਨਹੀਂ ਕਰ ਲੈਂਦੀਆਂ ਵੀ ਜੇ ਭਾਈ ਸਾਹਿਬ ਸਾਡੇ ਬੰਦੇ ਦੇਣੇ ਹੀ ਆ ਤੇ ਇੱਥੋਂ ਸਾਡੇ ਜਹਾਜ਼ 'ਚ ਚੜ੍ਹਾ ਦਿਆ ਕਰੋ, ਅਸੀਂ ਆਪਣੀ ਲੈ ਜਾਇਆ ਕਰੀਏ। ਸੋ ਉਹ ਇੱਜ਼ਤ ਮਾਣ ਨਾਲ ਆਪਣੇ ਨਾਗਰਿਕਾਂ ਨੂੰ ਵੀ ਲਿਆਂਦਾ ਜਾ ਸਕਦਾ ਹੈ। ਸੋ ਮੈਂ ਸਮਝਦਾ ਵੀ ਇਹ ਜਿਸ ਤਰੀਕੇ ਦੇ ਨਾਲ ਆ ਰਹੇ ਨੇ ਨਾ, ਉਹਦੇ ਨਾਲ ਭਾਰਤ ਦੇ ਅਮਰੀਕਾ ਨਾਲ ਸੰਬੰਧ ਜਿਹੜੇ ਨੇ, ਉਹਦੇ ਤੇ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਲੱਗਦਾ ਹੈ। ਦੂਸਰੀ ਗੱਲ, ਜਿਹੜਾ ਮੋਦੀ ਹੋਰਾਂ ਦੀ ਦੋਸਤੀ ਦਾ ਟਰੰਪ ਨਾਲ ਐਡਾ ਵੱਡਾ ਇੱਕ ਪਰਪੰਚ ਰਚਿਆ ਜਾ ਰਿਹਾ ਸੀ ਨਾ, ਉਸ ਦੋਸਤੀ ਤੇ ਵੀ ਸਵਾਲੀਆ ਨਿਸ਼ਾਨ ਲੱਗ ਰਿਹਾ।
ਜੀ ਬਿਲਕੁਲ ਸਰ, ਇਸੇ ਤਰ੍ਹਾਂ ਹੁਣ ਸਵਾਲ ਇਹ ਹੈ ਕਿ ਜਿਵੇਂ ਕਿ ਡਿਪੋਰਟਡ ਭਾਰਤੀਆਂ ਦਾ ਜਹਾਜ਼ ਜਿਹੜਾ ਅੰਮ੍ਰਿਤਸਰ ਲੈਂਡ ਕੀਤਾ ਹੈ, ਤੇ ਇਸ ਦੇ ਲੈਂਡ ਕਰਨ ਤੇ ਏਅਰਪੋਰਟ ਤੇ ਕੀ ਹੋਇਆ ਹੈ ਕਿ ਸਿਆਸਤ ਹੁਣ ਬਹੁਤ ਗਰਮ ਹੋ ਗਈ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਸਿਆਸਤ ਦਾ ਆਧਾਰ ਇਹ ਬਣਦਾ ਹੈ ਵੀ ਇੰਟਰਨੈਸ਼ਨਲ ਜਿੰਨੀਆਂ ਵੀ ਫਲਾਈਟਸ ਹੈਗੀਆਂ ਨੇ, ਉਹ ਦਿੱਲੀ ਤੋਂ ਜਾਂ ਹੋਰ ਮਹਾਨਗਰੀਆਂ ਤੋਂ ਹੁੰਦੀਆਂ ਨੇ, ਤੇ ਪੰਜਾਬ ਜਿਹਦੀ ਬਹੁਤ ਵੱਡੀ ਗਿਣਤੀ 'ਚ ਧੀਆਂ ਪੁੱਤ ਪ੍ਰਦੇਸਾਂ 'ਚ ਕਮਾਉਣ ਗਏ ਨੇ, ਇੱਕ ਨੰਬਰ 'ਚ ਗਏ ਨੇ, ਉੱਥੋਂ ਪੰਜਾਬ ਦੀ ਧਰਤੀ ਤੋਂ ਕੋਈ ਵੀ ਡਾਇਰੈਕਟ ਫਲਾਈਟ ਨਹੀਂ ਹੁੰਦੀ।
ਅਮਰੀਕਾ ਨੂੰ ਡਾਇਰੈਕਟ ਫਲਾਈਟ ਨਹੀਂ ਹੁੰਦੀ। ਉਸ ਡਾਇਰੈਕਟ ਫਲਾਈਟ ਨਾ ਹੋਣ ਦੇ ਕਰਕੇ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਲੋਕ, ਪੰਜਾਬ ਦੀ ਸਰਕਾਰ ਇਹ ਮੰਗ ਕਰਦੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਸਹੂਲਤ ਜਿਹੜੀ ਹੈ, ਉਹ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੋਂ ਅਮਰੀਕਾ, ਕੈਨੇਡਾ, ਇੰਗਲੈਂਡ ਨੂੰ ਡਾਇਰੈਕਟ ਫਲਾਈਟਾਂ ਦੀ ਦਿੱਤੀ ਜਾਵੇ। ਪਰ ਉਹਦੀ ਸੁਣਵਾਈ ਕੋਈ ਨਹੀਂ ਕਰ ਰਿਹਾ। ਉਹਦੇ ਤੇ ਸਾਡਾ ਜਿਹੜਾ ਵਿਦੇਸ਼ ਮੰਤਰਾਲਾ ਤੇ ਸਾਡਾ ਜਿਹੜਾ ਹਵਾਈ ਮੰਤਰਾਲਾ ਹੈ, ਉਹ ਉਹਦੇ ਤੇ ਗੌਰ ਨਹੀਂ ਕਰ ਰਿਹਾ। ਕਿਉਂ ਨਹੀਂ ਗੌਰ ਕਰ ਰਿਹਾ? ਕਿਉਂਕਿ ਹਰ ਰੋਜ਼ ਬੱਸਾਂ, ਟ੍ਰੇਨਾਂ ਤੇ ਕਾਰਾਂ ਵਿੱਚ ਭਰ ਭਰ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਪੰਜਾਬੀ ਜਿਹੜੇ ਨੇ ਉਹ ਦਿੱਲੀ ਜਾਂਦੇ ਨੇ ਤੇ ਉਹਦੀ ਕਮਾਈ ਦਿੱਲੀ ਨੂੰ ਹੁੰਦੀ ਹੈ, ਤੇ ਉਹਦੇ ਕਰਕੇ ਵੀ ਇਹ ਪੰਜਾਬੀਆਂ ਨੂੰ ਇਹਦਾ ਸੁੱਖ ਨਹੀਂ ਦੇਣਾ, ਇਹ ਸਾਡੇ ਲਈ ਇੱਕ ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ। ਹੁਣ ਜਦੋਂ ਇੱਕ ਜਹਾਜ਼ ਡਿਪੋਰਟ ਹੋ ਕੇ ਲੋਕਾਂ ਦਾ ਆ ਰਿਹਾ ਹੈ, ਤਾਂ ਉਹ ਬਾਰ-ਬਾਰ ਅੰਮ੍ਰਿਤਸਰ ਲੈਂਡ ਕਰ ਰਿਹਾ।
ਜੀ ਬਿਲਕੁਲ।
ਉਹਨੂੰ ਲੈ ਕੇ ਇਸ ਕਰਕੇ ਚਿੰਤਾ ਬਣਦੀ ਹੈ ਵੀ ਭਾਈ ਜਦੋਂ ਸੰਸਾਰ ਪੱਧਰ ਤੇ ਇਸ ਗੱਲ ਨੂੰ ਇੱਕ ਨੈਗੇਟਿਵ ਬਿੰਬ ਵਜੋਂ ਉਭਾਰਨਾ ਹੈ ਵੀ ਪੰਜਾਬੀ ਬਹੁਤ ਵੱਡੀ ਗਿਣਤੀ 'ਚ 2 ਨੰਬਰ 'ਚ ਵੀ ਚਲੇ ਜਾਂਦੇ ਨੇ, ਵੀ ਉਹ 2 ਨੰਬਰ 'ਚ ਜਾਣ ਕਰਕੇ ਪੰਜਾਬੀਆਂ ਦਾ ਭਰਿਆ ਜਹਾਜ਼ ਅੰਮ੍ਰਿਤਸਰ ਪਹੁੰਚ ਰਿਹਾ, ਜਦ ਕਿ ਇਹ ਸੱਚਾਈ ਨਹੀਂ ਗੀ। ਇਹ ਸੱਚਾਈ ਨਹੀਂ ਗੀ, ਕਿਉਂਕਿ ਗੁਜਰਾਤੀ ਨੰਬਰ 1 ਤੇ ਜਾ ਰਹੇ ਨੇ, ਹਰਿਆਣਵੀ ਜਾ ਰਹੇ ਨੇ, ਪੰਜਾਬੀ ਵੀ ਜਾ ਰਹੇ ਨੇ। ਅਸੀਂ ਇਹਨੂੰ ਇਦਾਂ ਨਹੀਂ ਲੈਂਦੇ। ਅਸੀਂ ਤਾਂ ਇਹ ਵੀ ਸਮਝਦੇ ਹਾਂ ਵੀ ਜੇ ਦਿੱਲੀ ਦਾ ਏਅਰਪੋਰਟ ਬਹੁਤ ਬਿਜ਼ੀ ਏਅਰਪੋਰਟ ਹੈ, ਉੱਥੇ ਨਹੀਂ ਵੀ ਭੇਜਣਾ ਠੀਕ ਹੈ, ਅੰਮ੍ਰਿਤਸਰ ਵਿੱਚ ਵੀ ਭੇਜਿਆ ਜਾ ਸਕਦਾ, ਪਰ ਹਰ ਵਾਰੀ ਅੰਮ੍ਰਿਤਸਰ ਭੇਜਣ ਨਾਲ ਜੇ ਪੰਜਾਬ ਦਾ ਅਕਸ ਖਰਾਬ ਹੁੰਦਾ ਇੰਟਰਨੈਸ਼ਨਲ ਪੱਧਰ ਤੇ, ਤਾਂ ਉਹ ਨਹੀਂ ਹੋਣਾ ਚਾਹੀਦਾ।
ਜੀ ਬਿਲਕੁਲ।
ਜੇ ਅੱਜ ਇਹ ਗੱਲ ਭਾਜਪਾ ਦੇ ਲੀਡਰ ਕਹਿ ਰਹੇ ਆ ਵੀ ਅਮਰੀਕਾ ਤੋਂ ਅੰਮ੍ਰਿਤਸਰ ਨੇੜੇ ਪੈਂਦਾ ਹੈ, 35 ਮਿੰਟ ਦੀ ਦੂਰੀ ਹੈ ਬਾਈ ਏਅਰ ਦਿੱਲੀ ਦੀ, ਵੀ ਜੇ 35 ਮਿੰਟ ਦਾ ਇੰਨਾ ਜ਼ਿਆਦਾ ਬਜਟ ਬਣ ਜਾਂਦਾ ਵੀ ਅੰਮ੍ਰਿਤਸਰ ਨੇੜੇ ਪੈਂਦਾ, ਤੇ ਇਹ ਅੰਮ੍ਰਿਤਸਰ ਜਦੋਂ ਕਮਰਸ਼ੀਅਲ ਫਲਾਈਟ ਉੱਡਦੀਆਂ ਨੇ ਉਦੋਂ ਵੀ ਉੱਥੇ ਹੀ ਹੁੰਦਾ। ਸੋ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਨਾਲ ਇਹ ਡਿਸਕ੍ਰਿਮੀਨੇਸ਼ਨ ਪੰਜਾਬੀ ਫੀਲ ਕਰਨ ਲੱਗ ਪਏ ਨੇ, ਪੰਜਾਬ ਦੀ ਸਰਕਾਰ ਫੀਲ ਕਰਨ ਲੱਗ ਪਈ ਹੈ। ਇਹਦੇ ਤੋਂ ਗੱਲ ਇਹ ਨਿਕਲਣੀ ਚਾਹੀਦੀ ਹੈ ਕਿ ਪੰਜਾਬ ਤੋਂ ਡਾਇਰੈਕਟ ਫਲਾਈਟਾਂ ਵੀ ਜਾਣ, ਪੰਜਾਬ ਦੇ ਹਜ਼ਾਰਾਂ ਧੀਆਂ ਪੁੱਤਰ ਇੱਕ ਨੰਬਰ 'ਚ ਵਿਦੇਸ਼ਾਂ 'ਚ ਖੱਟਣ ਕਮਾਉਣ ਗਏ ਹੋਏ ਨੇ।
ਜੀ ਸਰ, ਇਸੇ ਤਰ੍ਹਾਂ ਸਰ ਹੁਣ ਸਵਾਲ ਇਹ ਹੈ ਕਿ ਏਅਰਪੋਰਟ ਤੇ ਜਦੋਂ ਇਹ ਜਹਾਜ਼ ਆਇਆ ਤਾਂ ਉਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਹੋਰ ਵੀ ਪਾਰਟੀਆਂ ਦੇ ਆਗੂ ਉੱਥੇ ਪਹੁੰਚੇ ਸਨ, ਤੇ ਸਰ ਕੀ ਕਿਹਾ ਜਾ ਸਕਦਾ ਹੈ, ਇਹਨੂੰ ਸਬਬ ਆਖਿਆ ਜਾ ਸਕਦਾ ਹੈ ਜਾਂ ਫਿਰ ਸਿਆਸਤ?
ਦੇਖੋ, ਇਹ ਸਬੱਬ ਨਹੀਂਗਾ ਜੀ, ਇਹ ਪੂਰੀ ਦੀ ਪੂਰੀ ਸਿਆਸਤ ਹੈ। ਜਦੋਂ ਪਹਿਲਾ ਜਹਾਜ਼ ਆਉਂਦਾ ਹੈ ਤਾਂ ਇੱਕ ਤਰ੍ਹਾਂ ਦਾ ਇਲਜ਼ਾਮ ਤਰਾਸ਼ੀ ਹੁੰਦੀ ਹੈ ਵੀ ਉਸ ਦਿਨ ਤਾਂ ਇਹ ਕਿਹਾ ਗਿਆ ਸੀ ਵੀ ਸ਼੍ਰੀ ਨਰਿੰਦਰ ਮੋਦੀ ਦੇ ਦੋਸਤ ਡੋਨਾਲਡ ਟਰੰਪ ਹੁਣ ਅਮਰੀਕਾ ਦੇ ਰਾਸ਼ਟਰਪਤੀ ਬਣ ਗਏ ਨੇ, ਦੋਨਾਂ ਦੇਸ਼ਾਂ 'ਚ ਸੰਬੰਧ ਬੜੇ ਵਧੀਆ ਹੋ ਜਾਣੇ ਨੇ ਔਰ ਦੋਨਾਂ ਦੇਸ਼ਾਂ ਨੇ ਇੱਕ ਦੂਸਰੇ ਲਈ ਜੋ ਕੁਝ ਕਰ ਦੇਣਾ। ਪਰ ਜੋ ਇਹਦੀ ਅਸਲੀਅਤ ਹੈ, ਉਹ ਅਸੀਂ ਉਸ ਦਿਨ ਵੀ ਦੇਖੀ ਜਿੱਦਣ ਭਾਰਤ ਸਰਕਾਰ ਨੇ ਆਪਣਾ ਬਜਟ ਪੇਸ਼ ਕੀਤਾ ਅਸੀਂ ਉਸ ਦਿਨ ਵੀ ਦੇਖੀ ਜਿੱਦਣ ਉਹਨਾਂ ਨੇ ਸਾਡੇ ਤੇ ਪਾਬੰਦੀਆਂ ਲਾਈਆਂ।
ਜੀ।
ਅਸੀਂ ਉਸ ਦਿਨ ਵੀ ਦੇਖੀ ਜਿੱਦਣ 5 ਤਰੀਕ ਨੂੰ ਹੱਥ ਕੜੀਆਂ ਨਾਲ ਜਕੜਿਆ 4 ਸਾਲਾਂ ਦਾ ਬੱਚਾ ਆਇਆ।
ਜੀ ਬਿਲਕੁਲ।
ਅਸੀਂ ਉਸ ਦਿਨ ਵੀ ਦੇਖੀ ਜਦੋਂ ਭਾਰਤੀ ਲੋਕਤੰਤਰ ਨੂੰ ਪ੍ਰਫੁੱਲਤ ਕਰਨ ਦੇ ਨਾਂ ਤੇ ਜਿਹੜੇ ਕਰੋੜਾਂ ਰੁਪਈਏ ਅਮਰੀਕਾ ਵੱਲੋਂ ਮਿਲਦੇ ਸੀ, ਉਹਨਾਂ ਤੇ ਰੋਕ ਲੱਗੀ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇਹ ਸਾਰਾ ਕੁਝ ਇੱਕ ਸਿਆਸਤ ਦਾ ਹਿੱਸਾ ਹੈ। ਆਮ ਆਦਮੀ ਪਾਰਟੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਉਸ ਦਿਨ ਪ੍ਰੈਸ ਕਾਨਫਰੰਸ ਵੀ ਕਰਦੇ ਨੇ, ਦਿੱਲੀ ਏਅਰਪੋਰਟ ਤੇ ਇੰਤਜ਼ਾਰ ਵੀ ਕਰਦੇ ਨੇ, ਜਹਾਜ਼ ਲੇਟ ਹੁੰਦਾ ਹੈ ਔਰ ਉਸ ਜਹਾਜ਼ ਦੇ ਯਾਤਰੂਆਂ ਲਈ ਉਹਨਾਂ ਨੇ ਸ਼ੁਭਕਾਮਨਾ ਵੀ ਦਿੱਤੀਆਂ ਤੇ ਨਾਲ ਦੀ ਨਾਲ ਕਈ ਸਵਾਲ ਜਿਹੜੇ ਨੇ ਉਹਨਾਂ ਨੇ ਭਾਜਪਾ ਉੱਤੇ ਵੀ ਚੁੱਕੇ। ਭਾਜਪਾ ਦੇ ਉਸ ਵੇਲੇ ਰੇਲਵੇ ਡਿਪਾਰਟਮੈਂਟ ਦੇ ਰਾਜ ਮੰਤਰੀ ਰਵਨੀਤ ਬਿੱਟੂ ਜੀ ਵੀ ਉੱਥੇ ਪਹੁੰਚਦੇ ਨੇ, ਉੱਥੇ ਕਾਂਗਰਸ ਦੇ ਐਮਪੀ ਔਜਲਾ ਸਾਹਿਬ ਵੀ ਪਹੁੰਚਦੇ ਨੇ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਾਰੇ ਲੋਕ ਸਿਆਸਤ ਕਰਨਾ ਚਾਹੁੰਦੇ ਨੇ।
ਜੀ।
ਇਹ ਇੱਕ ਗੱਲ ਤਾਂ ਕਲੀਅਰ ਹੈ ਵੀ ਅੱਜ ਲਗਭਗ 7 ਲੱਖ ਲੋਕ ਅਮਰੀਕਾ ਵਿੱਚ ਬਿਨਾਂ ਕਾਗਜ਼ਾਂ ਪੱਤਰਾਂ ਤੋਂ ਰਹਿ ਰਹੇ ਨੇ। ਇੱਕ ਗੱਲ ਇਹ ਹੈ। ਦੂਸਰੀ ਗੱਲ ਇਹ ਹੈ ਕਿ 17,000 ਵਿਅਕਤੀਆਂ ਦੇ ਪੈਰਾਂ ਨੂੰ ਟਰੈਕਰ ਲੱਗੇ ਹੋਏ ਨੇ, ਜਿਹੜੇ ਇੱਕ ਸੀਮਤ ਭੂਗੋਲਿਕ ਖਿੱਤੇ ਵਿੱਚ ਘੁੰਮ ਫਿਰ ਸਕਦੇ ਨੇ। ਜੇ ਉਹ ਦੂਸਰੇ ਖਿੱਤੇ ਵਿੱਚ ਪ੍ਰਵੇਸ਼ ਕਰਦੇ ਨੇ ਤਾਂ ਟਰੈਕਰ ਜਿਹੜਾ ਆ ਉਹ ਥਾਣੇ ਵਿੱਚ ਅਲਾਰਮ ਕਰਦਾ ਹੈ, ਉਹ ਟਰੈਕਰ ਉਹਦੇ ਪੈਰ ਨੂੰ ਘੁੱਟਦਾ ਹੈ ਤੇ ਜੇ ਉਹ ਵਿਅਕਤੀ ਹੋਰ ਵੀ ਬਾਹਰ ਨਿਕਲਦਾ ਉਸ ਦਾਇਰੇ ਚੋਂ ਤੇ ਇੰਨਾ ਵੀ ਘੁੱਟ ਸਕਦਾ ਹੈ ਕਿ ਪੈਰ ਦਾ ਖੂਨ ਬੰਦ ਕਰ ਦੇਵੇ ਤੇ ਉਸ ਵਿਅਕਤੀ ਨੂੰ ਭੱਜ ਕੇ ਥਾਣੇ ਆਪ ਜਾਣਾ ਪੈਂਦਾ ਕਿ ਮੇਰਾ ਇਹ ਟਾਈਟ ਹੋ ਗਿਆ, ਔਰ ਫਿਰ ਉਹ ਉਹਨੂੰ ਜਾ ਕੇ ਉੱਥੇ ਖੁਲ੍ਹਾਉਂਦਾ ਹੈ। ਕਹਿਣ ਦਾ ਮਤਲਬ 17,000 ਵਿਅਕਤੀ ਤਾਂ ਅਜੇ ਉਹ ਪਿਆ ਜਿਹੜਾ ਉਹਨਾਂ ਨੇ ਟਰੈਕ ਕੀਤਾ ਪਿਆ ਵੀ ਅਸੀਂ ਇਹਨਾਂ ਨੂੰ ਭੇਜਣਾ ਹੈ, ਉਹ ਹਿੰਦੁਸਤਾਨੀ ਨੇ।
ਕੁਝ ਐਸਟੀਮੇਟ ਇਹ ਵੀ ਲੱਗਣ ਲੱਗ ਪਏ ਨੇ ਕਿ 3000 ਵਿਅਕਤੀ ਉਹਨਾਂ ਨੇ ਹੋਰ ਲੋਕੇਟ ਕਰ ਲਏ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ। ਕੁਝ ਲੋਕ ਉਹ ਵੀ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ, ਪਰ ਉਹਨਾਂ ਨੇ ਉੱਥੇ ਜਾਇਦਾਦਾਂ ਬਣਾ ਲਈਆਂ ਨੇ, ਉਹਨਾਂ ਨੇ ਕੋਈ ਕੁਝ ਉੱਥੇ ਬਣਾ ਲਿਆ ਹੈ, ਪਰ ਅਜੇ ਉਹ ਲੀਗਲ ਤਰੀਕੇ ਨਾਲ ਨਹੀਂ ਰਹਿ ਰਹੇ। ਕੁਝ ਲੋਕ ਉੱਥੇ ਐਸੇ ਵੀ ਨੇ ਜਿਨ੍ਹਾਂ ਨੇ ਅਸਾਈਲਮ ਲਈ ਅਪਲਾਈ ਕੀਤਾ ਹੋਇਆ ਹੈ ਪਿਛਲੇ ਲੰਮੇ ਸਮੇਂ ਤੋਂ, ਕੋਵਿਡ ਕਰਕੇ ਜਾਂ ਹੋਰ ਕਾਰਨਾਂ ਕਰਕੇ ਉਹਨਾਂ ਦੀਆਂ ਜਿਹੜੀਆਂ ਤਰੀਕਾਂ ਆ ਉਹ ਲੇਟ ਪੈ ਰਹੀਆਂ ਨੇ ਤੇ ਹੁਣ ਪਿਛਲੇ ਦਿਨਾਂ ਤੋਂ ਉਹ ਅਸਾਈਲਮ ਦੀਆਂ ਤਰੀਕਾਂ ਤੇ ਵੀ ਨਹੀਂ ਜਾ ਰਹੇ। ਉਹ ਅਸਾਈਲਮ ਦੀਆਂ ਤਰੀਕਾਂ ਤੇ ਵੀ ਨਹੀਂ ਜਾ ਰਹੇ। ਇਸ ਸਾਰੇ ਦੇ ਸੰਦਰਭ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਤਾਂ ਇੱਕ ਵੱਡੀ ਗਿਣਤੀ ਜਿਹੜੀ ਹੈ ਉਹ ਅਮਰੀਕਾ ਤੋਂ ਆਉਣ ਵਾਲੇ ਉਹਨਾਂ ਭਾਰਤੀ ਨਾਗਰਿਕਾਂ ਦੀ ਬਣਦੀ ਹੈ ਜਿਨ੍ਹਾਂ ਨੇ ਇੱਥੇ ਆ ਕੇ ਇੱਥੇ ਦੀ ਸਿਆਸਤ ਨੂੰ ਪ੍ਰਭਾਵਿਤ ਕਰਨਾ ਹੈ, ਇੱਥੇ ਦੇ ਰੁਜ਼ਗਾਰ ਨੂੰ ਪ੍ਰਭਾਵਿਤ ਕਰਨਾ, ਇੱਥੇ ਦੀ ਸੁਸਾਇਟੀ ਨੂੰ ਪ੍ਰਭਾਵਿਤ ਕਰਨਾ ਹੈ ਔਰ ਚੰਗੇ ਮਾੜੇ ਪ੍ਰਭਾਵ ਹਰ ਗੱਲ ਦੇ ਪੈਂਦੇ ਪੈਂਦੇ ਹੁੰਦੇ ਨੇ। ਸੋ ਉਸ ਡਰ ਤੋਂ ਇਹ ਆਪਣੇ ਤੇ ਇਲਜ਼ਾਮ ਨਾ ਆ ਜਾਏ, ਇਹ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਕਰ ਰਹੀਆਂ ਨੇ। ਬਾਕੀ ਨਾ ਤਾਂ ਇਹਦੇ ਚ ਭਾਜਪਾ ਕੁਝ ਕਰ ਸਕਦੀ ਹੈ, ਨਾ ਇਹਦੇ ਚ ਆਮ ਆਦਮੀ ਪਾਰਟੀ ਕੁਝ ਕਰ ਸਕਦੀ ਹੈ ਤੇ ਨਾ ਹੀ ਇਹਦੇ ਚ ਕਾਂਗਰਸ ਕੁਝ ਕਰ ਸਕਦੀ ਹੈ। ਉਹ ਇੱਕ ਤਕੜੇ ਦੇਸ਼ ਦਾ ਸਾਡਾ ਵਾਹ ਪੈ ਗਿਆ ਤੇ ਉਹ ਜੋ ਕਹਿੰਦੇ ਹੁੰਦੇ ਨਾ ਤਕੜੇ ਦਾ ਸੱਤੀ 20 100, ਇਹ ਤਾਂ ਹੁਣ ਸੱਤਾਂ ਵੀਹਾਂ ਨਾਲ 100 ਹੋਣ ਡਿਆ ਆ, ਉਹ ਪੰਜਾਂ ਨਾਲ 100 ਨਹੀਂ ਹੋਣ ਡਿਆ, ਸੱਤਾਂ ਦੇ ਨਾਲ 100 ਕਰ ਰਿਹਾ।
ਬਿਲਕੁਲ। ਸੋ ਸਰ, ਸਵਾਲ ਹੋਰ ਵੀ ਰੱਖਾਂਗੇ ਇਸ ਸੰਬੰਧਿਤ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ।